ਧੰਨ ਵਾਹਿਗੁਰੂ ਸਾਹਿਬ ਜੀ। ਗੌੜੀ ਗੁਆਰੇਰੀ ਮਹਿਲਾ ਚੌਥਾ। ਭੀਖਕ ਪ੍ਰੀਤ ਭੀਖ ਪ੍ਰਭ ਪਾਏ, ਭੂਖੇ ਪ੍ਰੀਤ ਹੋਵੇ ਅੰਨ ਖਾਏ। ਗੁਰ ਸਿੱਖ ਪ੍ਰੀਤ ਗੁਰ ਮਿਲ ਆਗਾਏ। ਹਰ ਦਰਸ਼ਨ ਦੇਹੁ ਹਰ ਆਸ ਤੁਮਾਰੀ। ਕਰ ਕਿਰਪਾ ਲੋਚ ਪੂਰ ਹਮਾਰੀ। ਰਹਾਉ। ਚਕਵੀ ਪ੍ਰੀਤ ਸੂਰਜ ਮੁਖ ਲਾਗੈ, ਮਿਲੈ ਪਿਆਰੇ ਸਭ ਦੁੱਖ ਤਿਆਗੈ। ਗੁਰ ਸਿੱਖ ਪ੍ਰੀਤ ਗੁਰੂ ਮੁਖ ਲਾਗੈ, ਬਛਰੇ ਪ੍ਰੀਤ ਖੀਰ ਮੁਖ ਖਾਇ। ਹਿਰਦੈ ਬਿਗਸੈ ਦੇਖੈ ਮਾਏ। ਗੁਰ ਸਿੱਖ ਪ੍ਰੀਤ ਗੁਰੂ ਮੁਖ ਲਾਏ। ਹੋਰ ਸਭ ਪ੍ਰੀਤ ਮਾਇਆ ਮੋਹ ਕਾਚਾ, ਬਿਨ ਸਜਾਏ ਕੂਰਾ ਕੱਚ ਪਾਚਾ। ਜਨ ਨਾਨਕ ਪ੍ਰੀਤ ਤ੍ਰਿਪਤ ਗੁਰ ਸਾਚਾ। ਜਨ ਨਾਨਕ ਪ੍ਰੀਤ ਤ੍ਰਿਪਤ ਗੁਰ ਸਾਚਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਸਤਿਗੁਰੂ ਗੁਰੂ ਰਾਮਦਾਸ ਜੀ ਦਾ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਚੌਂਹਠ ਤੋਂ ਆਰੰਭ ਹੋ ਕੇ ਇੱਕ ਸੌ ਪੈਂਹਠ ਤੇ ਇਸ ਪਾਵਨ ਸ਼ਬਦ ਦੀ ਸੰਪੂਰਨਤਾ ਹੈ। ਸਤਿਗੁਰੂ ਜੀ ਰਹਾਉ ਦੀਆਂ ਪੰਕਤੀਆਂ ਵਿੱਚ ਬਖਸ਼ਿਸ਼ ਕਰ ਰਹੇ ਆ। ਹਰ ਦਰਸ਼ਨ ਦੇਹੁ ਹਰ ਆਸ ਤੁਮਾਰੀ। ਹੇ ਸਤਿਗੁਰੂ, ਕਿਰਪਾ ਕਰੋ, ਬਖਸ਼ਿਸ਼ ਕਰੋ, ਆਪਣਾ ਦਰਸ਼ਨ ਬਖਸ਼ਿਸ਼ ਕਰੋ।
ਕਰ ਕਿਰਪਾ ਲੋਚ ਪੂਰ ਹਮਾਰੀ। ਹੇ ਸਤਿਗੁਰੂ, ਕਿਰਪਾ ਕਰਕੇ ਇਹ ਜਿਹੜੀ ਮੇਰੀ ਮਨ ਦੀ ਲੋਚ ਹੈ, ਇੱਛਾ ਹੈ, ਇਹ ਪੂਰਨ ਕਰ ਦੇ। ਜਿਸ ਤਰ੍ਹਾਂ ਆਪਾਂ ਚੌਪਈ ਦੇ ਵਿੱਚ ਪੜ੍ਹਦੇ ਹਾਂ, ਤਬ ਚਰਨਨ ਮਨ ਰਹੇ ਹਮਾਰਾ, ਆਪਣਾ ਜਾਣ ਕਰੋ ਪ੍ਰਤਪਾਰ। ਕਿ ਹੇ ਸਤਿਗੁਰੂ ਮਹਾਰਾਜ, ਅਸੀਂ ਤੇਰੇ ਚਰਨਾਂ ਵਿੱਚ ਆਏ ਹਾਂ। ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਚਿੱਤ ਦੀ ਇੱਛਾ ਕੀ ਹੈ? ਤਬ ਚਰਨਨ ਮਨ ਰਹੇ ਹਮਾਰਾ, ਆਪਣਾ ਜਾਣ ਕਰੋ ਪ੍ਰਤਪਾਰ। ਹਰ ਦਰਸ਼ਨ ਦੇਹ ਹਰ ਆਸ ਤੁਮਾਰੀ, ਕਰ ਕਿਰਪਾ ਲੋਚ ਪੂਰ ਹਮਾਰੀ ਰਹਾਉ। ਆਰੰਭ ਦੇ ਵਿੱਚ ਗੁਰੂ ਰਾਮਦਾਸ ਜੀ ਬਖਸ਼ਿਸ਼ ਕਰਦੇ, ਭੀਖਕ ਪ੍ਰੀਤ ਭੀਖ ਪ੍ਰਭ ਪਾਏ। ਭੀਖ ਕਹਿੰਦੇ ਮੰਗਤੇ ਨੂੰ। ਮੰਗਤਾ ਬੜਾ ਖੁਸ਼ ਹੁੰਦਾ ਹੈ। ਹੁਣ ਇੱਥੇ ਸ਼ਬਦ ਪ੍ਰਭ ਪਾਏ ਲਿਖਿਆ, ਪ੍ਰਭ ਇੱਥੇ, ਪਰ ਪ੍ਰਭ ਦਾ ਅਰਥ ਹੈ ਜਿਹੜੇ ਘਰ ਦੇ ਅੱਗੇ ਮੰਗਤਾ ਖੜਾ ਹੈ ਨਾ, ਉਹ ਘਰ ਦਾ ਮਾਲਕ ਜਿਹੜਾ ਹੈ। ਤੇ ਮੰਗਤਾ ਬੜਾ ਖੁਸ਼ ਹੁੰਦਾ ਹੈ ਜਦੋਂ ਘਰ ਦਾ ਮਾਲਕ ਉਹਨੂੰ ਭੀਖ ਦਿੰਦਾ ਹੈ। ਭੀਖਕ ਪ੍ਰੀਤ ਭੀਖ ਪ੍ਰਭ ਪਾਏ। ਸਤਿਗੁਰੂ ਮਹਾਰਾਜ ਕਹਿੰਦੇ ਭਾਈ ਅਸੀਂ ਸਾਰੇ ਉਹਦੇ ਦਰ ਦੇ ਭਿਖਾਰੀ ਹਾਂ, ਪਰ ਗੁਰੂ ਗ੍ਰੰਥ ਸਾਹਿਬ ਜੀ ਨੇ ਜਿਹੜੀ ਸਾਡੇ ਤੇ ਕਿਰਪਾ ਕੀਤੀ ਆ, ਤਿੰਨ ਗੱਲਾਂ ਦਾ ਅਹਿਸਾਸ ਸਾਨੂੰ ਮੰਗਣ ਲੱਗਿਆ ਹੋਣਾ ਚਾਹੀਦਾ। ਪਹਿਲੀ ਗੱਲ ਹੈ ਕਿ ਕਿਸ ਕੋਲੋਂ ਮੰਗਣਾ ਹੈ, ਦੂਸਰਾ ਹੈ ਕੀ ਮੰਗਣਾ ਤੇ ਕਿਸ ਤਰ੍ਹਾਂ ਮੰਗਣਾ ਹੈ। ਕਿਹਦੇ ਕੋਲੋਂ ਮੰਗਣਾ, ਕਿਵੇਂ ਮੰਗਣਾ ਤੇ ਕੀ ਮੰਗਣਾ ਹੈ। ਪਹਿਲੀ ਗੱਲ ਇਹ ਸਤਿਗੁਰੂ ਨੇ ਦੱਸੀ, ਕਹਿੰਦੇ ਕਿ ਰੱਬ ਇੱਕੋ ਹੀ, ਪਰਮੇਸ਼ਰ ਇੱਕ ਹੈ, ਸਾਰਾ ਜਗਤ ਹੀ ਭਿਖਾਰੀ ਹੈ। ਮੰਗਣਾ ਉਸ ਅਕਾਲ ਪੁਰਖ ਦੇ ਕੋਲ ਹੈ।
ਇੱਕੋ ਦਾਤਾ ਹੈ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਬਿਸਰ ਨਾ ਜਾਏ। ਉਹਦੇ ਕੋਲੇ ਮੰਗਣਾ। ਸਾਰਾ ਸੰਸਾਰ ਮੰਗਦਾ, ਦਿੰਦਾ ਦੇ, ਲੈਂਦੇ ਥੱਕ ਪਾਏ ਜੁਗਾ ਜਗੰਤਰ ਖਾਹੀ ਖਾਏ। ਜਿਸ ਵੇਲੇ ਉਹ ਦੇ ਰਿਹਾ ਨਾ, ਉਹ ਬੰਦਾ ਛੁਪਾ ਲੈਂਦਾ, ਦੇਣ ਲੱਗਾ ਚੰਗੀ ਤਰ੍ਹਾਂ ਉਹਦਾ ਪ੍ਰਚਾਰ ਕਰਦਾ, ਮੈਂ ਦੇ ਰਿਹਾ, ਪਰ ਮਨ ਵੀ ਨਹੀਂ ਕਰਦਾ ਦੇਣ ਨੂੰ, ਪਰ ਲੋਕਾਚਾਰੀ ਕਰਦਾ। ਉਹਦੇ ਵਿੱਚੋਂ ਦੇ ਕੇ ਆਪਣੇ ਆਪ ਨੂੰ ਮਨੁੱਖ ਦਾਨੀ ਅਖਵਾਉਂਦਾ। ਗੁਰੂ ਮਹਾਰਾਜ ਕਹਿੰਦੇ ਬਾਣੀ ਵਿੱਚ ਕਹਿੰਦੇ, ਜੇ ਕੋ ਹੋਏ ਬਹਿ ਦਾਤਾਰ, ਜਿਹੜਾ ਬੰਦਾ ਆਪਣੇ ਆਪ ਨੂੰ ਦਾਤਾ ਕਹਿੰਦਾ ਨਾ, ਮੈਂ ਦਾਤਾ, ਕਹਿੰਦੇ ਦੇਣ ਹਾਰ ਜਾਣੇ ਗਾਵਾਰ, ਉਹਨੂੰ ਮੂਰਖ ਸਮਝਦਾ ਰੱਬ। ਜਿਹੜਾ ਆਪਣੇ ਆਪ ਨੂੰ ਸਿਆਣਾ ਸਮਝਦਾ ਕਿ ਰੱਬ ਸਮਝਦਾ ਹੈ। ਕਿਸ ਕੋਲੋਂ ਮੰਗਣਾ? ਇੱਕੋ ਅਕਾਲ ਪੁਰਖ। ਮਾਨੁਖ ਕੀ ਟੇਕ ਬਿਰਥੀ ਸਭ ਜਾਣ ਦੇਵਨ ਕੋ ਇੱਕ ਹੈ ਭਗਵਾਨ। ਇੱਕ ਰਾਜਾ ਜਾ ਰਿਹਾ ਸੀ ਤੇ ਉਹਦੇ ਨਾਲ ਨਾ ਬਹੁਤ ਸਾਰੀ ਉਹਦੀ ਅੰਗ ਰਕਸ਼ਕ ਟੁਕੜੀ ਫੌਜੀ ਜਿਹੜੇ ਸੀ ਨਾਲ ਜਾ ਰਹੇ ਸੀ, ਔਰ ਸਾਰੇ ਲੋਕ ਉਹਨੂੰ ਨਮਸਕਾਰ ਕਰ ਰਹੇ ਖੜੇ ਹੋ ਕੇ। ਤੇ ਉੱਥੇ ਰਸਤੇ ਵਿੱਚ ਇੱਕ ਫਕੀਰ ਬੈਠਾ ਸੀ ਤੇ ਉਹਨੇ ਕੋਈ ਸਲਾਮ ਸਲੂਮ ਨਹੀਂ ਕੀਤੀ, ਤੇ ਉਹ ਸਾਰੇ ਉਹਨੂੰ ਦੇਖ ਰਹੇ ਆ ਵੀ ਇਹ ਫਕੀਰ ਨੇ ਸਲਾਮ ਨਹੀਂ ਕੀਤੀ ਰਾਜੇ ਨੂੰ। ਤੇ ਜਿਹੜੇ ਸਿਪਾਹੀ ਸੀ ਤੇ ਉਹ ਆ ਕੇ ਉਸ ਫਕੀਰ ਨੂੰ ਕਹਿੰਦੇ ਆ ਵੀ ਤੂੰ ਰਾਜੇ ਨੂੰ ਸਲਾਮ ਕਿਉਂ ਨਹੀਂ ਕੀਤੀ? ਤੈਨੂੰ ਉਹਨੇ ਕੁਛ ਦੇ ਹੀ ਜਾਣਾ ਸੀ ਨਾ, ਆ ਤੇਰੀ ਗਰੀਬੀ ਕੱਟੀ ਜਾਣੀ ਸੀ, ਤੈਨੂੰ ਕੁਛ ਮਿਲੇ ਜਾਣਾ ਸੀ ਨਾ ਸਲਾਮ ਕਰਦਾ। ਉਹ ਕਹਿ ਹੱਸਣ ਲੱਗ ਗਿਆ, ਕਹਿੰਦਾ ਭਿਖਾਰੀਆਂ ਤੋਂ ਭਿਖਾਰੀ ਨਹੀਂ ਮੰਗਦੇ ਚੰਗੇ ਲੱਗਦੇ, ਭਿਖਾਰੀਆਂ ਤੋਂ ਭਿਖਾਰੀ ਮੰਗਦੇ ਚੰਗੇ ਨਹੀਂ ਲੱਗਦੇ, ਉਹ ਤਾਂ ਆਪ ਭਿਖਾਰੀ ਹੈ। ਕਹਿੰਦਾ ਕਿੱਦਾਂ ਭਿਖਾਰੀ ਹੈ? ਉਹੀ ਭਿਖਾਰੀ ਹੈ ਨਾ, ਮੈਨੂੰ ਲੋਕੀ ਸਲਾਮ ਕਰਨ ਤੇ ਮੈਂ ਕਾਹਦੇ ਸਲਾਮ ਕਰਾਂ? ਇਹ ਤਾਂ ਗੱਲ ਗੁਰੂ ਪਾਤਸ਼ਾਹ ਨੇ ਸਮਝਾਈ ਹੈ ਸਿੱਖ ਨੂੰ, ਕਹਿੰਦੇ ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ। ਸਾਰਾ ਸੰਸਾਰ ਭਿਖਾਰੀ ਹੈ, ਪਰ ਦੇਣ ਵਾਲਾ ਇੱਕ ਦਾਤਾ ਅਕਾਲ ਪੁਰਖ ਵਾਹਿਗੁਰੂ ਹੈ, ਮੰਗਣਾ ਉਹਦੇ ਕੋਲ ਹੈ। ਤੇ ਉਹਦੀ ਸੰਤੁਸ਼ਟੀ ਕਰਾ ਦਿੱਤੀ ਵੀ ਦੇਣਹਾਰ ਪ੍ਰਭ ਛੋੜ ਕੇ ਲਾਗੇ ਆਣ ਸਵਾਏ। ਜਿਹੜੇ ਰੱਬ ਨੂੰ ਛੱਡ ਕੇ ਨਾ ਹੋਰ ਲੋਕਾਂ ਦੀ ਆਸ ਰੱਖਦੇ ਆ, ਉਹ ਕਦੇ ਜੀਵਨ ਦੇ ਵਿੱਚ ਸੁੱਖ ਨਹੀਂ ਪ੍ਰਾਪਤ ਕਰ ਸਕਦੇ। ਤੇ ਪਾਤਸ਼ਾਹ ਕਹਿੰਦੇ ਭਾਈ ਉਹਦੀ ਆਸ ਰੱਖੋ, ਏਕ ਆਸ ਹਰ ਮਨ ਰੱਖੋ, ਨਾਨਕ ਦੂਖ ਭਰਮ ਭਉ ਜਾਏ। ਮੈਂ ਤਿੰਨ ਬੇਨਤੀਆਂ ਕੀਤੀਆਂ, ਕਿਸ ਕੋਲੋਂ ਮੰਗਣਾ, ਦੂਸਰਾ ਕੀ ਮੰਗਣਾ ਹੈ, ਆਪਾਂ ਦੁਨਿਆਵੀ ਚੀਜ਼ਾਂ ਵੀ ਮੰਗਦੇ ਹਾਂ, ਬਾਣੀ ਦੇ ਵਿੱਚ ਵੀ ਸਾਨੂੰ ਸੇਧ ਦਿੱਤੀ ਹੈ, ਪਰ ਨਾਲ ਆਪਾਂ ਝੱਟ ਕਹਿ ਦੇ ਲਓ ਜੀ ਭਗਤਾਂ ਨੇ ਮੰਗਿਆ, ਆਪਾਂ ਮੰਗ ਲਿਆ, ਫੇਰ ਕੀ ਹੈ। ਉਹਨਾਂ ਨੇ ਤਾਂ ਇਹ ਵੀ ਸਭ ਕੁਝ ਮੰਗਿਆ ਨਾ, ਦਾਲ ਸੀਧਾ ਮੰਗੋ ਘੀਓ, ਹਮਰਾ ਖੁਸ਼ੀ ਕਰੇ ਨਿਤ ਜੀਓ, ਪਣੀਆਂ ਛਾਦਨ ਨੀਕਾ, ਅਨਾਜ ਮੰਗੋ ਸਤ ਸੀਕਾ, ਗਊ ਭੈਸ ਮੰਗੋ ਲਾਵੇਰੀ, ਇੱਕ ਤਾਜਣ ਤੁਰੀ ਚੰਗੇਰੀ, ਘਰ ਕੀ ਗੇਹਣ ਚੰਗੀ ਜਨ ਧੰਨਾ ਲੇਵੇ ਮੰਗੀ। ਪਰ ਜਿਹੜਾ ਮੰਗਿਆ ਨਾ ਪਹਿਲਾਂ ਸਭ ਤੋਂ, ਉਹ ਕੀ ਹੈ? ਕਹਿੰਦੇ ਗੋਪਾਲ ਤੇਰਾ ਆਰਤਾ, ਅਸੀਂ ਤੇਰੇ ਦਰ ਦੇ ਮੰਗਤੇ ਹਾਂ। ਆਰਤੇ ਦਾ ਅਰਥ ਹੁੰਦਾ ਮੰਗਤਾ, ਤੇ ਲੋਕਾਂ ਨੇ ਅਰਥ ਕਰ ਦਿੱਤੇ, ਲਓ ਜੀ ਗੁਰੂ ਸਾਹਿਬ ਨੇ ਆਰਤੀ ਕੀਤੀ ਤੇ ਭਗਤਾਂ ਨੇ ਆਰਤਾ ਕਰ ਦਿੱਤਾ। ਆਰਤੇ ਦਾ ਅਰਥ ਹੁੰਦਾ ਮੰਗਤਾ। ਹੇ ਪਰਮੇਸ਼ਰ, ਮੈਂ ਤੇਰੇ ਦਰ ਦਾ ਮੰਗਤਾ ਹਾਂ, ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰ। ਹਾਂ, ਉਹ ਦਿੰਦਾ, ਸਾਰਿਆਂ ਨੂੰ ਦੇ ਰਿਹਾ, ਸਾਰੇ ਜੀਵਾਂ ਨੂੰ ਦਿੰਦਾ, ਪਰ ਉਹ ਸਾਡਾ ਵੀ ਫਰਜ਼ ਹੈ ਕਿ ਉਹਦਾ ਸ਼ੁਕਰ ਕਰੀਏ। ਕੀ ਮੰਗਣਾ? ਕਹਿੰਦੇ ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ। ਕਿਉਂ ਆਖਿਆ ਗੁਰੂ ਸਾਹਿਬ ਨੇ? ਉਹੀ ਮਾਂ ਹੁੰਦੀ ਹੈ ਨਾ, ਬੜੀਆਂ ਸੁੱਖਣਾ ਸੁੱਖਦੀ ਹੈ, ਬੜੇ ਕਸ਼ਟ, ਬੜਾ ਕੁਛ ਕਰਦੀ ਹੈ। ਉਹੀ ਪੁੱਤਰ ਹੁੰਦਾ ਹੈ, ਬੜਾ ਲਾਡ ਲੜਾਇਆ ਜਾਂਦਾ, ਉਹੀ ਪੁੱਤਰ ਵੱਡਾ ਹੋ ਜਾਂਦਾ ਹੈ, ਸੁੱਖ ਨਹੀਂ ਦਿੰਦਾ, ਦੁੱਖ ਹੀ ਕਰਦਾ ਹੈ। ਤੇ ਉਹੀ ਮਾਂ ਫਿਰ ਕਹਿੰਦੀ ਵੀ ਜੰਮਦਾ ਕਿਉਂ ਨਹੀਂ, ਮਰ ਗਿਆ, ਦੁੱਖ ਮਿਲਿਆ ਨਾ ਉਹਦੇ ਵਿੱਚ। ਪਰ ਜਿਹੜੀ ਉਹਦੀ ਦਾਤ ਹੁੰਦੀ ਹੈ ਨਾ, ਜਦੋਂ ਉਹਦੀ ਕਿਰਪਾ ਨਾਲ ਮਿਲ ਜਾਏ, ਬਖਸ਼ਿਸ਼ ਮਿਲ ਜਾਏ, ਉਸ ਚੀਜ਼ ਦੇ ਵਿੱਚੋਂ ਸੁੱਖ ਮਿਲਦਾ ਹੈ। ਸਤਿਗੁਰ ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ, ਦੇਹ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਤੇ ਪਾਤਸ਼ਾਹ ਜੀ ਕਿਰਪਾ ਕਰਦੇ ਆ, ਕਹਿੰਦੇ ਭਾਈ ਉਹ ਮੰਗਣਾ ਕਿ ਜਿਹਦੇ ਨਾਲ ਸਾਡਾ ਜੀਵਨ ਜਿਹੜਾ ਹੈ ਉਹ ਰੱਜ ਜਾਏ। ਪਾਤਸ਼ਾਹ ਕਿਰਪਾ ਕਰਦੇ ਆ, ਕਹਿੰਦੇ ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭਿਖਾਰੀ ਜੀਓ, ਮੈਂ ਕਿਆ ਮੰਗੋ ਕਿਛ ਥਿਰ ਨਾ ਰਹਾਈ, ਹਰ ਦੀਜੇ ਨਾਮ ਪਿਆਰੀ ਜੀ। ਇਹ ਸਤਿਗੁਰੂ ਤੂੰ ਨਾਮ ਦੇ ਦੇ। ਜਦੋਂ ਅਸੀਂ ਉਹਨੂੰ ਮੰਗ ਲਿਆ, ਤੇ ਜੇ ਕਿਸੇ ਆਪਾਂ ਬਾਦਸ਼ਾਹ ਨੂੰ ਯਾਦ ਕਰਦੇ ਹਾਂ ਤੇ ਬਾਦਸ਼ਾਹ ਹੈ, ਬਾਕੀ ਸਭ ਕੁਝ ਆਪਣੇ ਆਪ ਆ ਜਾਏਗਾ ਨਾ। ਜੇ ਅਸੀਂ ਰੱਬ ਨੂੰ ਮੰਗ ਲਿਆ ਤੇ ਸਭ ਕੁਝ ਹੀ ਸਾਨੂੰ ਸਾਨੂੰ ਪਦਾਰਥ ਚਾਹੀਦੇ ਆ, ਸਾਨੂੰ ਸੁੱਖ ਚਾਹੀਦੇ ਆ, ਭਾਵੇਂ ਕਿਸੇ ਅੱਗੇ ਹੱਥ ਅੱਡਣਾ ਪਏ, ਪਰ ਗੁਰੂ ਮਹਾਰਾਜ ਕਹਿੰਦੇ ਉਹਦੇ ਅੱਗੇ ਝੁਕੋ, ਉਹਦੇ ਕੋਲੋਂ ਮੰਗਣਾ। ਤੇ ਮੰਗਣਾ ਕੀ ਹੈ ਕਿ ਸਤਿਗੁਰੂ ਮਹਾਰਾਜ ਤੂੰ ਆ ਜਾ, ਤੂੰ ਕਿਰਪਾ ਕਰ ਦੇ। ਜਿੱਦਣ ਉਹ ਆ ਜਾਂਦਾ ਨਾ, ਸਾਰੀਆਂ ਭੁੱਖਾਂ ਖਤਮ ਕਰ ਦਿੰਦਾ। ਪਰ ਉਹਦੇ ਨਾਲ ਕਰਨਾ ਕੀ ਹੈ? ਰੋਜ਼ ਅਸੀਂ ਆਨੰਦ ਸਾਹਿਬ ਦੇ ਵਿੱਚ ਪੜ੍ਹਦੇ ਹਾਂ, ਕਹਿੰਦੇ ਸਾਚਾ ਨਾਮ ਮੇਰਾ ਆਧਾਰ। ਅਸੀਂ ਆਧਾਰ ਸਹਾਰਾ ਬਣਾਇਆ ਲੋਕਾਂ ਨੂੰ ਵੀ ਇਹਦੇ ਕੋਲੋਂ ਕੀ ਮਿਲ ਸਕਦਾ, ਉਹਦੇ ਕੋਲੋਂ ਕੀ ਮਿਲ ਸਕਦਾ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਕਿਹਾ ਸੀ ਨਾ ਮਰਦਾਨੇ ਨੂੰ ਗੁਰੂ ਪਾਤਸ਼ਾਹ ਕਹਿੰਦੇ ਕੁਛ ਮੰਗ ਲਾ। ਕਹਿੰਦੇ ਹਾਂ ਪਾਤਸ਼ਾਹ ਜੀ ਮੰਗਣਾ ਹੈ। ਕੀ ਮੰਗਣਾ? ਕਹਿੰਦੇ ਆ ਜਿਹੜੀ ਮੰਗਣ ਵਾਲੀ ਬਿਰਤੀ ਹੈ ਨਾ, ਮੰਗਣ ਵਾਲੀ ਸੋਚ ਹੈ, ਇਹ ਖਤਮ ਕਰ ਦੇ। ਇਹ ਮੰਗਣ ਵਾਲੀ ਸੋਚ ਇਹ ਖਤਮ ਕਰ ਦੇ, ਕਿਉਂਕਿ ਉਹ ਤਾਂ ਬਿਨਾਂ ਮੰਗਿਆਂ ਦੇ ਰਿਹਾ ਨਾ, ਬਖਸ਼ਿਸ਼ ਕਰਦਾ। ਤੇ ਹੁਣ ਤੀਸਰੀ ਗੱਲ ਹੈ ਕਿਵੇਂ ਮੰਗਣਾ ਹੈ, ਤੇ ਮੰਗਣਾ ਕਿਵੇਂ ਹੈ ਕਿ ਹੇ ਸਤਿਗੁਰੂ ਮਹਾਰਾਜ ਤੂੰ ਹੀ ਦਾਤਾ ਹੈ, ਤੂੰ ਹੀ ਦੇਣਹਾਰ ਹੈ, ਤੇਰੇ ਤੋਂ ਬਿਨਾਂ ਦੂਸਰਾ ਨਹੀਂ ਹੈ। ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੇ ਭਗਵਾਨ, ਜਿਸ ਕੇ ਦੀਏ ਰਹੇ ਅਗਾਏ, ਬਹੁਰ ਨਾ ਤ੍ਰਿਸ਼ਨਾ ਲਾਗੇ ਆਏ। ਜਦੋਂ ਉਹਦੇ ਦਿੱਤੇ ਬੰਦਾ ਕਿਸੇ ਬੰਦੇ ਨਾਲ ਨਹੀਂ ਰੱਜ ਸਕਦਾ, ਕਿਸੇ ਦੇ ਦਿੱਤਿਆਂ ਤੇ ਨਹੀਂ ਰੱਜ ਸਕਦਾ, ਪਰ ਕਹਿੰਦੇ ਜਦੋਂ ਰੱਬ ਦਿੰਦਾ ਬੰਦਾ ਰੱਜ ਜਾਂਦਾ। ਜਿਸ ਕੇ ਦੀਏ ਰਹੇ ਅਗਾਏ, ਬਹੁਰ ਨਾ ਤ੍ਰਿਸ਼ਨਾ ਲਾਗੇ ਆਏ, ਉਹ ਤ੍ਰਿਸ਼ਨਾ ਖਤਮ ਕਰ ਦਿੰਦਾ। ਸਤਿਗੁਰੂ ਗੁਰੂ ਰਾਮਦਾਸ ਜੀ ਅੱਜ ਦੇ ਸ਼ਬਦ ਵਿੱਚ ਕਹਿੰਦੇ ਆ, ਕਹਿੰਦੇ ਭੀਖਕ ਪ੍ਰੀਤ ਭੀਖ ਪ੍ਰਭ ਪਾਏ। ਹਾਂ ਗੁਰੂ ਸਾਹਿਬ ਜੀ ਕਹਿੰਦੇ ਅਸੀਂ ਵੀ ਭਿਖਾਰੀ ਹਾਂ, ਪਰ ਭਿਖਾਰੀ ਅਸੀਂ ਦਰ ਦਰ ਦੇ ਨਹੀਂ ਆ, ਅਸੀਂ ਦਰ ਤੇਰੇ ਦੇ ਭਿਖਾਰੀ। ਇਹ ਸਤਿਗੁਰੂ ਤੇਰੇ ਦਰ ਦੇ। ਗੁਰੂ ਅਮਰਦਾਸ ਜੀ ਕਹਿੰਦੇ ਹਮ ਭੀਖਕ, ਭੀਖਕ ਦਾ ਅਰਥ ਹੁੰਦਾ ਮੰਗਤਾ, ਅਸੀਂ ਮੰਗਤੇ ਹਾਂ, ਹਮ ਭੀਖਕ ਭਿਖਾਰੀ ਤੇਰੇ, ਅਸੀਂ ਤੇਰੇ ਦਰ ਦੇ ਮੰਗਤੇ ਹਾਂ, ਲੋਕਾਂ ਕੋਲੋਂ ਨਹੀਂ ਮੰਗਦੇ। ਤੂੰ ਨਿਜ ਪਤ ਹੈ ਦਾਤਾ, ਤੂੰ ਨਿਜ ਦਾਤਾ ਹੈ, ਕੋਈ ਕਿਸੇ ਨੂੰ ਪੁੱਛਦਾ ਨਹੀਂ ਹੈ ਵੀ ਮੈਂ ਆਹ ਦਵਾਂ ਕਿ ਨਾ ਦਵਾਂ। ਹੁਣ ਕੋਈ ਗੁਰਦੁਆਰੇ ਦੇਣਾ ਹੋਵੇ ਨਾ ਕਿਸੇ ਨੇ ਕਿਸੇ ਨੇ ਅੱਜ ਦਾ ਪ੍ਰਬੰਧਕ ਜਾਂਦੇ ਉਹ ਉਗਰਾਹੀ ਲੈਂਦੇ ਆ, ਉਹ ਜੇ ਅਸੀਂ ਆਪਣੇ ਪਿਤਾ ਜੀ ਨੂੰ ਪੁੱਛ ਲਈਏ, ਅਸੀਂ ਆਪਣੇ ਪੁੱਤਰ ਨੂੰ ਪੁੱਛ ਲਈਏ, ਇਹ ਸੋਚ ਹੁੰਦੀ ਹੈ। ਪਰ ਉਹ ਦੇਣ ਲੱਗਾ ਕਿਸੇ ਨੂੰ ਪੁੱਛਦਾ ਥੋੜ੍ਹੇ। ਉਹ ਨਿਜ ਪਤ ਹੈ ਦਾਤਾ, ਹੋਹੋ ਦਿਆਲ ਨਾਮ ਦੇਹੋ ਮੰਗਤ ਜਨ ਕੋ ਸਦਾ ਰਹੋ ਰੰਗ। ਤੇ ਗੁਰੂ ਮਹਾਰਾਜ ਕਹਿੰਦੇ ਭਾਈ ਭੀਖਕ ਪ੍ਰੀਤ ਭੀਖ ਪ੍ਰਭ ਪਾਏ। ਇੱਥੇ ਪ੍ਰਭ ਦਾ ਅਰਥ ਹੈ ਮਾਲਕ। ਮਾਲਕ ਮਤਲਬ ਜਿਹਦੇ ਦਰ ਤੇ ਜਾ ਕੇ ਉਹ ਭੀਖ ਮੰਗ ਰਿਹਾ, ਤੇ ਉਹ ਮਾਲਕ ਜਿਹੜਾ ਉਹਨੂੰ ਭੀਖ ਦਿੰਦਾ। ਭੀਖਕ ਪ੍ਰੀਤ, ਭਿਖਾਰੀ ਬੜਾ ਖੁਸ਼ ਹੁੰਦਾ। ਭੀਖ ਪ੍ਰਭ ਪਾਏ, ਭੂਖੇ ਪ੍ਰੀਤ ਹੋਵੇ ਅੰਨ ਖਾਏ। ਹੁਣ ਜਿਹੜਾ ਭੁੱਖਾ ਹੈ, ਪੇਟ ਤੋਂ ਭੁੱਖਾ ਹੈ, ਇੱਕ ਮਨ ਦਾ ਭੁੱਖਾ ਹੁੰਦਾ ਨਾ ਬੰਦਾ, ਉਹ ਰੋਟੀਆਂ ਨਾਲ ਬੰਦਾ ਦੋ ਵਾਲਾ ਚਾਰ ਖਾ ਲੇਗਾ, ਛੇ ਖਾ ਲੇਗਾ, ਪਰ ਜਿਹੜਾ ਮਨ ਦਾ ਭੁੱਖਾ ਹੁੰਦਾ ਬੰਦਾ ਕਦੇ ਨਹੀਂ ਰੱਜਦਾ। ਉਹਨੂੰ ਆ ਵੀ ਮਿਲ ਜਾਏ, ਆ ਵੀ ਮਿਲ ਜਾਏ, ਭਾਵੇਂ ਸਰੀਰ ਆਰੋਗ ਬਣ ਜਾਏ, ਪਰ ਮਨ ਉਹਦਾ ਨਹੀਂ ਰੱਜਦਾ। ਵੀ ਕਿੱਥੋਂ ਮਿਲ ਜਾਏ, ਕਿਵੇਂ ਮਿਲ ਜਾਏ, ਚਲਾਕੀਆਂ ਨਾਲ ਮਿਲ ਜਾਏ, ਚਤਰਾਈਆਂ ਨਾਲ ਮਿਲ ਜਾਏ, ਤੇ ਉਹ ਕੁਛ ਬਹੁਤ ਕੁਛ ਯਤਨ ਕਰਦਾ। ਪਰ ਗੁਰੂ ਮਹਾਰਾਜ ਕਹਿੰਦੇ ਜਿਹੜਾ ਸੱਚਮੁੱਚ ਭੁੱਖਾ ਹੈ ਨਾ, ਪੇਟ ਦਾ ਭੁੱਖਾ ਹੈ, ਉਹ ਬੜਾ ਖੁਸ਼ ਹੁੰਦਾ। ਕਦੋਂ? ਭੁੱਖੇ ਪ੍ਰੀਤ ਹੋਵੇ ਅੰਨ ਖਾਏ। ਤੇ ਗੁਰਸਿੱਖ ਦੀ ਗੱਲ ਦੱਸਦੇ ਆ, ਗੁਰਸਿੱਖ ਪ੍ਰੀਤ, ਗੁਰ ਮਿਲ ਆਘਾਏ। ਤੇ ਗੁਰਸਿੱਖ ਨੂੰ ਬੜੀ ਖੁਸ਼ੀ ਹੁੰਦੀ ਹੈ। ਕਦੋਂ ਹੁੰਦੀ ਹੈ? ਜਦੋਂ ਗੁਰ ਮਿਲ ਆਘਾਏ। ਆਘਾਏ ਮਤਲਬ ਗੁਰੂ ਨੂੰ ਦੇਖ ਕੇ ਰੱਜ ਜਾਂਦਾ, ਗੁਰੂ ਨੂੰ ਦੇਖ ਕੇ ਖੁਸ਼ ਹੁੰਦਾ ਹੈ। ਹਰ ਦਰਸ਼ਨ ਦੇਹ ਹਰ ਆਸ ਤੁਮਾਰੀ, ਕਰ ਕਿਰਪਾ ਪ੍ਰਭ ਕਰ ਕਿਰਪਾ ਲੋਚ ਪੂਰ ਹਮਾਰੀ। ਰਹਾਉ। ਅੱਗੇ ਗੁਰੂ ਰਾਮਦਾਸ ਜੀ ਉਦਾਹਰਨ ਦਿੰਦੇ ਆ, ਚਕਵੀ ਪ੍ਰੀਤ ਸੂਰਜ ਮੁਖ ਲਾਗੈ। ਚਕਵਾ ਤੇ ਚਕਵੀ ਇਹਨਾਂ ਨੂੰ ਰਾਤ ਨੂੰ ਨਹੀਂ ਦਿਖਦਾ, ਆਵਾਜ਼ ਇੱਕ ਦੂਸਰੇ ਨੂੰ ਦਿੰਦੇ ਰਹਿੰਦੇ ਆ, ਉਡੀਕ ਕਰਦੇ ਰਹਿੰਦੇ ਆ ਕਦੋਂ ਸੂਰਜ ਨਿਕਲੇਗਾ, ਕਦੋਂ ਅਸੀਂ ਦੇਖਾਂਗੇ ਇੱਕ ਦੂਸਰੇ ਨੂੰ। ਗੁਰੂ ਰਾਮਦਾਸ ਜੀ ਉਦਾਹਰਨ ਦੇ ਰਹੇ ਆ, ਚਕਵੀ ਪ੍ਰੀਤ ਸੂਰਜ ਮੁਖ ਲਾਗੈ। ਜਦੋਂ ਸੂਰਜ ਨੂੰ ਦੇਖਦੇ ਆ ਬੜੇ ਖੁਸ਼ ਹੁੰਦੇ, ਮਿਲੈ ਪਿਆਰੇ ਸਭ ਦੁੱਖ ਤਿਆਗੈ, ਉਹਨਾਂ ਦਾ ਆਪਸ ਵਿੱਚ ਮਿਲਾਪ ਹੋ ਜਾਂਦਾ ਹੈ। ਗੁਰ ਸਿੱਖ ਪ੍ਰੀਤ ਗੁਰੂ ਮੁਖ ਲਾਗੈ। ਗੁਰਸਿੱਖ ਬੜਾ ਖੁਸ਼ ਹੁੰਦਾ ਹੈ ਜਦੋਂ ਗੁਰੂ ਦੇ ਮੁਖ ਲੱਗਦਾ, ਭਾਵ ਗੁਰੂ ਦੇ ਦਰਸ਼ਨ ਕਰਦਾ। ਬਛਰੇ ਪ੍ਰੀਤ ਖੀਰ ਮੁਖ ਖਾਏ। ਖੀਰ ਦਾ ਅਰਥ ਹੁੰਦਾ ਦੁੱਧ। ਬੱਚਾ ਬੜਾ ਖੁਸ਼ ਹੁੰਦਾ ਹੈ ਜਦੋਂ ਉਹਨੂੰ ਮਾਂ ਦਾ ਦੁੱਧ ਮਿਲਦਾ, ਗਾਂ ਦਾ ਦੁੱਧ ਮਿਲਦਾ। ਬਛਰੇ ਪ੍ਰੀਤ ਖੀਰ ਮੁਖ ਖਾਏ, ਹਿਰਦੈ ਬਿਗਸੈ ਦੇਖੈ ਮਾਏ। ਹਿਰਦੇ ਵਿੱਚ ਬੜਾ ਖੁਸ਼ ਹੁੰਦਾ ਹੈ ਜਦੋਂ ਆਪਣੀ ਮਾਂ ਨੂੰ ਦੇਖਦਾ। ਹਿਰਦੈ ਬਿਗਸੈ ਦੇਖੈ ਮਾਏ, ਕਿਉਂਕਿ ਉਹ ਮਮਤਾ ਹੁੰਦੀ ਹੈ ਸਾਧ ਸੰਗਤ ਜੀ, ਭਾਵੇਂ ਜਾਨਵਰ ਹੈ ਚਾਹੇ ਮਨੁੱਖ ਹੈ। ਆ ਬਾਂਦਰੀ ਹੁੰਦੀ ਨਾ, ਉਹਦਾ ਬੱਚਾ ਮਰ ਜਾਏ ਤੇ ਉਹਦਾ ਚਮੜਾ ਲੈ ਕੇ ਘੁੰਮਦੀ ਰਹਿੰਦੀ। ਉਹਦੇ ਵਿੱਚ ਵੀ ਮੈਂ ਕੱਲ੍ਹ ਵੀ ਉਦਾਹਰਨ ਦਿੱਤੀ, ਸਾਡੇ ਉੱਥੇ ਮੁਹੱਲੇ ਦੇ ਵਿੱਚ ਇੱਕ ਗਾਂ ਨੇ ਬੱਚਾ ਦਿੱਤਾ। ਹੁਣ ਉੱਧਰ ਕਾਰ ਆ ਗਈ, ਉਹ ਦੋ ਤਿੰਨ ਘੰਟੇ ਹੋਏ ਸੀ, ਉਹਨੂੰ ਪੈਰ ਦੇ ਨਾਲ ਉਠਾਇਆ ਬੱਚੇ ਨੂੰ, ਅਗਾਂਹ ਲੈ ਕੇ ਚਲੇ ਗਈ, ਉਹਦੇ ਕੋਲੇ ਬੈਠੀ ਹੈ ਤਿੰਨ ਦਿਨ ਹੋ ਗਏ। ਤੇ ਉਹ ਇੰਨਾ ਪਿਆਰ ਹੁੰਦਾ ਤੇ ਉਹ ਬਛੜਾ ਜਿਹੜਾ ਗਾਂ ਤੋਂ ਬਿਨਾਂ ਨਹੀਂ। ਗੁਰੂ ਮਹਾਰਾਜ ਕਹਿੰਦੇ ਭਾਈ ਬਛਰੇ ਪ੍ਰੀਤ ਖੀਰ ਮੁਖ ਖਾਏ, ਹਿਰਦੈ ਬਿਗਸੈ ਦੇਖੈ ਮਾਏ। ਜਦੋਂ ਉਹ ਆਪਣੀ ਮਾਂ ਨੂੰ ਦੇਖਦਾ, ਇਦਾਂ ਦੀ ਪ੍ਰੀਤ ਕਹਿੰਦੇ ਸਿੱਖ ਦੀ ਗੁਰੂ ਨਾਲ ਹੋਣੀ ਚਾਹੀਦੀ ਹੈ। ਗੁਰ ਸਿੱਖ ਪ੍ਰੀਤ ਗੁਰੂ ਮੁਖ ਲਾਏ। ਜਦੋਂ ਗੁਰੂ ਦੇ ਦਰਸ਼ਨ ਕਰਦਾ, ਗੁਰੂ ਉਹਨੂੰ ਆਪਣੇ ਨਾਲ ਜੋੜ ਲੈਂਦਾ। ਹੋਰ ਸਭ ਪ੍ਰੀਤ ਮਾਇਆ ਮੋਹ ਕਾਚਾ। ਇੱਕ ਪਿਆਰ ਹੁੰਦਾ, ਇੱਕ ਮੋਹ ਹੁੰਦਾ। ਗੁਰੂ ਸਾਹਿਬ ਨੇ ਸਾਨੂੰ ਪਿਆਰ ਸਿਖਾਇਆ। ਇਹ ਨਹੀਂ ਆਖਿਆ ਵੀ ਤੁਸੀਂ ਆਪਣਾ ਟੱਬਰ ਛੱਡ ਦਿਓ, ਪਰਿਵਾਰ ਛੱਡ ਦਿਓ, ਰਹੋ ਇਹਦੇ ਨਾਲ ਮੋਹ ਨਹੀਂ ਕਰਨਾ, ਪਿਆਰ ਕਰਨਾ, ਆਪਣਾ ਫਰਜ਼ ਸਮਝਣਾ। ਬੱਚਿਆਂ ਨੇ ਆਪਣਾ ਫਰਜ਼ ਸਮਝਣਾ, ਮਾਂ ਬਾਪ ਨੇ ਆਪਣਾ ਫਰਜ਼ ਸਮਝਣਾ। ਹੋਰ ਸਭ ਪ੍ਰੀਤ ਮਾਇਆ ਮੋਹ ਕਾਚਾ।
ਕਹਿੰਦੇ ਇਹ ਕੱਚਾ ਹੈ ਮਾਇਆ ਦਾ ਮੋਹ ਜਿਹੜਾ ਹੈ। ਆਪਾਂ ਪੜ੍ਹਦੇ ਨਾ, ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਭੱਟ ਕੀਰਤ ਨੇ ਅਰਦਾਸ ਕੀਤੀ ਹੈ, ਮਾਇਆ ਮੋਹ ਭਰਮ ਪੈ ਭੂਲੇ ਸੁਤ ਦਾਰਾ ਸਿਉ ਪ੍ਰੀਤ ਲਗਾਈ। ਇੱਕ ਮਨੁੱਖ ਕਹਿੰਦੇ ਇੱਕ ਬਜ਼ੁਰਗ ਸੀ ਤੇ ਸਾਧ ਸੰਗਤ ਜੀ ਉਹ ਨਾ ਸੜਕ ਤੇ ਡਿੱਗ ਪਿਆ, ਬੜਾ ਉਮਰ ਉਹਦੀ ਜ਼ਿਆਦੀ ਸੀ ਤੇ ਹਾਏ ਹਾਏ ਕਰਦਾ ਸੀ ਤੇ ਸਵੇਰ ਦਾ ਟਾਈਮ ਸੀ ਤੇ ਉੱਧਰੋਂ ਇੱਕ ਬੰਦਾ ਆਇਆ, ਉਹਨੇ ਆਪਣੀ ਗੱਡੀ ਰੋਕੀ ਤੇ ਉਸ ਬਜ਼ੁਰਗ ਕੋਲ ਪਹੁੰਚ ਗਿਆ। ਕਹਿੰਦਾ ਬਾਬਾ ਜੀ ਕਿੱਥੇ ਜਾਣਾ ਹੈ? ਕਹਿੰਦਾ ਤੁਸੀਂ ਕੌਣ? ਕਹਿੰਦਾ ਮੈਂ ਤਹਿਸੀਲਦਾਰ ਹਾਂ, ਮੈਂ ਤਹਿਸੀਲ ਦੇ ਚੱਲਾ ਸੀ। ਕਹਿੰਦਾ ਚਲੋ ਮੇਰਾ ਤਾਂ ਰੱਬ ਨੇ ਸੁਣ ਲਈ। ਕਹਿੰਦਾ ਦੱਸੋ। ਕਹਿੰਦਾ ਮੇਰਾ ਨਾ ਹੁਣ ਆਖਰੀ ਸਮਾਂ, ਤੁਸੀਂ ਇੱਦਾਂ ਕਰੋ ਮੇਰੀ ਵਸੀਅਤ ਕਰ ਦਿਓ। ਮਰਨ ਲੱਗਾ ਬੰਦਾ ਵਸੀਅਤ ਕਰਦਾ ਨਾ, ਮੇਰੀ ਵਸੀਅਤ ਕਰ ਦਿਓ। ਕਹਿਣ ਲੱਗੇ ਦੱਸੋ। ਉਹਨੇ ਕਾਗਜ਼ ਸੀਗੇ ਉਹਦੇ ਕੋਲ, ਕਹਿੰਦਾ ਮੈਂ ਲਿਖ ਲੈਣਾ ਹੁਣੇ ਤੁਹਾਡੇ ਦਸਤਖਤ ਕਰ ਦਿੰਦਾ। ਕਹਿੰਦਾ ਮੇਰੀ ਇੰਨੀ ਇੰਨੀ ਜ਼ਮੀਨ ਮੇਰੇ ਪੁੱਤਰ ਦੇ ਨਾਮ ਕਰ ਦਿਓ, ਇੰਨੀ ਘਰਵਾਲੀ ਦੇ ਕਰ ਦਿਓ ਤੇ ਬਾਕੀ ਫਿਰ ਗੁਰਦੁਆਰੇ ਦੇ ਦਿਓ। ਉਹ ਕਹਿੰਦਾ ਤੁਹਾਡੀ ਜ਼ਮੀਨ ਕਿੱਥੇ ਹੈ? ਕਹਿੰਦਾ ਜ਼ਮੀਨ ਨਹੀਂ ਹੈਗੀ, ਪਰ ਮੈਨੂੰ ਪਤਾ ਸੀ ਵੀ ਮਰਨ ਲੱਗੇ ਲੋਕੀ ਵਸੀਅਤ ਕਰਦੇ ਆ, ਮੈਂ ਇਸ ਕਰਕੇ ਵਸੀਅਤ ਕਰਨਾ ਚਾਹੁੰਦਾ। ਹੈ ਕੁਛ ਵੀ ਨਹੀਂ ਹੈ ਤੇ ਹੈ ਆਪਣਾ ਵੀ ਕੁਛ ਨਹੀਂ ਹੈ, ਪਰ ਬੰਦਾ ਜਿਹੜਾ ਹੈ ਉਹ ਮੋਹ ਦੇ ਵਿੱਚ, ਮਾਇਆ ਦੇ ਕੱਚੇ ਮੋਹ ਦੇ ਵਿੱਚ ਫਸਿਆ ਹੋਇਆ, ਰੱਬ ਨੂੰ ਭੁੱਲ ਗਿਆ, ਅਕਾਲ ਪੁਰਖ ਨੂੰ ਭੁੱਲ ਗਿਆ। ਤੇ ਸਤਿਗੁਰੂ ਕਹਿੰਦੇ ਹੋਰ ਸਭ ਪ੍ਰੀਤ ਮਾਇਆ ਮੋਹ ਕਾਚਾ, ਬਿਨ ਸਜਾਏ ਕੂੜਾ ਕੱਚ ਪਾਚਾ। ਇਹ ਕਹਿੰਦੇ ਖਤਮ ਹੋ ਜਾਂਦਾ, ਕੂੜਾ ਹੀ ਹੈ। ਜਨ ਨਾਨਕ ਪ੍ਰੀਤ ਤ੍ਰਿਪਤ ਗੁਰ ਸਾਚਾ। ਰੱਜੇਗਾ ਉਦਣ ਜਦੋਂ ਸੱਚੇ ਗੁਰੂ ਦੇ ਨਾਲ ਜੁੜੇਗਾ। ਇੱਕ ਦਿਨ ਜੀਵਨ ਦੇ ਵਿੱਚ ਜ਼ਰੂਰ ਆਉਂਦਾ ਮਨੁੱਖ ਦੇ, ਇੱਕ ਦਿਨ ਇੱਕ ਛਿਨ ਐਸਾ ਜ਼ਰੂਰ ਆਉਂਦਾ ਹੈ ਜੀਵਨ ਵਿੱਚ ਕਦੇ ਕਦੇ, ਜਿੱਦਣ ਮਨੁੱਖ ਨੂੰ ਸਮਝ ਆਉਂਦੀ ਹੈ ਕਿ ਮੇਰਾ ਕੋਈ ਨਹੀਂ ਹੈ, ਮੇਰਾ ਇੱਕ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਹੈ। ਬਾਣੀ ਤਾਂ ਬਾਰ-ਬਾਰ ਕਹਿ ਰਹੀ ਹੈ ਵੀ ਕੋਈ ਵੀ ਨਹੀਂ ਹੈ। ਹਾਂ, ਇਹਦੇ ਨਾਲ ਹੀ ਵੀ ਸੰਸਾਰ ਛੱਡ ਦੇਣਾ, ਪਰਿਵਾਰ ਛੱਡ ਦੇਣਾ, ਰਹਿਣਾ ਇਹਦੇ ਵਿੱਚ ਹੀ ਹੈ, ਪਰ ਉਪਰਾਮ ਰਹਿਣਾ ਹੈ। ਜਿਨ੍ਹਾਂ ਵਾਸਤੇ ਕਰਦਾ ਹੈ ਤੇ ਉਹਨਾਂ ਨੇ ਸਾਥ ਥੋੜ੍ਹੇ ਦੇਣਾ। ਤੇ ਅੱਜ ਹੁੰਦਾ ਕੀ ਹੁੰਦਾ, ਕਾਗਜ਼ ਬੰਦਾ ਫਟਾਫਟ ਚੇਂਜ ਕਰ ਲੈਂਦਾ, ਮਕਾਨ ਬਦਲਿਆ, ਬਾਹਰ ਫੱਟਾ ਵੀ ਬਦਲ ਜਾਂਦਾ, ਰਜਿਸਟਰੀਆਂ ਦੇ ਨਾਮ ਵੀ ਬਦਲ ਜਾਂਦੇ ਆ, ਤੇ ਕਾਹਦਾ ਬੰਦਾ ਹੰਕਾਰ ਕਰਦਾ? ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਇੱਕ ਪ੍ਰੀਤ ਕਰੋ, ਉਹਦੇ ਨਾਲ ਪ੍ਰੀਤ ਕਰੋਗੇ, ਅਕਾਲ ਪੁਰਖ ਪਰਮੇਸ਼ਰ ਦੇ ਨਾਲ ਪ੍ਰੀਤ ਕਰੋਗੇ, ਜ਼ਿੰਦਗੀ ਭਰ ਸੰਸਾਰ ਭਰ ਦੇ ਵਿੱਚ ਜੀਂਦੇ ਰਹਿ ਸਕਦੇ, ਅਮਰ ਹੋ ਜਾਓਗੇ। ਅਮਰ ਕੌਣ ਹੁੰਦਾ ਹੈ? ਅੰਮ੍ਰਿਤ ਪੀਵੈ ਅਮਰ ਸੋ ਹੋਏ, ਉਸ ਪੁਰਖ ਕਾ ਨਾਹੀ ਕਦੇ ਬਿਨਾਸ਼, ਜਾਂ ਕੇ ਮਨ ਪ੍ਰਗਟੇ ਗੁਣ ਤਾਸ। ਗੁਣਾਂ ਦਾ ਖਜ਼ਾਨਾ ਜਿਹਦੇ ਮਨ ਦੇ ਵਿੱਚ ਪ੍ਰਗਟ ਹੋ ਗਿਆ, ਉਹ ਕਦੇ ਵੀ ਨਹੀਂ ਮਰਦਾ। ਮਰਿਆ ਕਬੀਰ ਸਾਹਿਬ ਅੱਜ ਵੀ ਜੀਂਦਾ ਹੈ, ਰਵਿਦਾਸ ਜੀ ਅੱਜ ਵੀ ਜੀਂਦੇ ਆ, ਭਗਤ ਪੀਪਾ ਜੀ, ਭੀਖਣ ਜੀ, ਜੈਦੇਵ ਜੀ, ਬੈਣੀ ਜੀ, ਸੈਣ ਜੀ, ਕਿੰਨੇ ਭਗਤ ਹੈ ਅੱਜ ਗੁਰੂ ਕੇ ਪਿਆਰੇ, ਪਰਮੇਸ਼ਰ ਦੇ ਪਿਆਰੇ ਅੱਜ ਵੀ ਜੀਂਦੇ ਆ। ਕਹਿੰਦੇ ਹਰ ਦਰਸ਼ਨ ਦੇਹ ਹਰ ਆਸ ਤੁਮਾਰੀ, ਉਹਨਾਂ ਨੂੰ ਇੱਕੋ ਪ੍ਰੀਤ ਸੀ, ਕਰ ਕਿਰਪਾ ਲੋਚ ਪੂਰ ਹਮਾਰੀ, ਕਿ ਹੇ ਸਤਿਗੁਰੂ ਮਹਾਰਾਜ ਮੇਰੀ ਤਾਂਘ ਪੂਰੀ ਕਰ ਦੇ, ਮੈਨੂੰ ਤੇਰੇ ਦਰਸ਼ਨਾਂ ਦੀ ਤਾਂਘ ਹੈ। ਤੇ ਉਹ ਜੀਵਨ ਦੇ ਵਿੱਚ ਜਿਹਨਾਂ ਦੇ ਅੰਦਰ ਇਹ ਪਿਆਸ ਪੈਦਾ ਹੋ ਜਾਂਦੀ ਹੈ ਨਾ, ਜਿਹਨੇ ਆਨੰਦ ਲੈਣਾ ਹੋਵੇ ਨਾ, ਉਹਨੂੰ ਇੱਥੇ ਪ੍ਰਾਪਤ ਹੋ ਜਾਂਦਾ। ਤੇ ਉਹਦੇ ਅੰਦਰ ਪਿਆਰ ਜਿਹੜਾ, ਪ੍ਰੀਤ ਜਿਹੜੀ ਹੈ, ਹਰ ਆਪਾਂ ਜਾਂਦੇ ਨਾ ਗੁਰੂ ਗੁਰਦੁਆਰਿਆਂ ਦੇ ਦਰਸ਼ਨ ਕਰਦੇ ਹਾਂ, ਉਹਦਾ ਇੱਕ ਮਤਲਬ ਹੁੰਦਾ ਹੈ ਕਿ ਅਸੀਂ ਉਹਦੇ ਇੱਥੇ ਇੱਥੇ ਦੇ ਇਤਿਹਾਸ ਨੂੰ ਸਮਝ ਲਈਏ ਕਿ ਉੱਥੇ ਦਾ ਇਤਿਹਾਸ ਕੀ ਕਹਿੰਦਾ ਹੈ, ਕਿ ਗੁਰੂ ਮਹਾਰਾਜ ਨੇ ਇੱਥੇ ਕੀ ਕੀਤਾ, ਇੱਥੇ ਕੀ ਬਖਸ਼ਿਸ਼ਾਂ ਕੀਤੀਆਂ। ਇਸ ਕਰਕੇ ਗੁਰਦੁਆਰਿਆਂ ਦੇ ਦਰਸ਼ਨ ਯਾਤਰਾ ਕਰਨੀ, ਇਸ ਕਰਕੇ ਕਰਨੀ। ਤੇ ਸਾਡੀ ਹੁਣ ਯਾਤਰਾ ਤਾਂ ਹੁਣ ਮਾਫੀ ਕਰਨਾ ਹੋਰ ਤਰ੍ਹਾਂ ਦੀ ਹੁੰਦੀ ਹੈ। ਤੇ ਜਿਹੜੇ ਅੰਦਰ ਦਰਸ਼ਨ ਜਿਹੜੀ ਹੈ, ਜਿਹਦੇ ਅੰਦਰ ਆਸ ਹੁੰਦੀ ਨਾ, ਹਰ ਦਰਸ਼ਨ ਦੇਹੋ ਹਰ ਆਸ ਤੁਮਾਰੀ, ਦਰਸ਼ਨ ਦਿਓ ਆਸ ਤੇਰੀ ਹੈ, ਤੁਮਰੀ ਸ਼ਰਨ ਤੁਮਾਰੀ ਆਸਾ ਤੁਮ ਹੀ ਸੱਜਣ ਸਹੇਲੇ। ਮੈਂ ਤੇਰੀ ਸ਼ਰਨ ਵਿੱਚ ਆਇਆ ਤੇ ਮੇਰੀ ਆਸ ਵੀ ਤੇਰੀ ਹੈ। ਤੁਮਰੀ ਸ਼ਰਨ ਤੁਮਾਰੀ ਆਸਾ ਤੁਮ ਹੀ ਸੱਜਣ ਸੁਹੇਲੇ। ਕਰ ਕਿਰਪਾ ਪਰਮੇਸ਼ਰ ਕਹਿੰਦੇ ਕਰ ਕਿਰਪਾ ਲੋਚ ਪੂਰ ਹਮਾਰੀ। ਹੇ ਸਤਿਗੁਰੂ ਕਿਰਪਾ ਕਰੋ, ਮੇਰੀ ਜਿਹੜੀ ਤਾਂਘ ਹੈ, ਮੇਰੀ ਇੱਛਾ ਜਿਹੜੀ ਹੈ ਉਹ ਪੂਰੀ ਕਰ ਦਿਓ। ਬਹੁਤ ਭਾਗਾਂ ਵਾਲੇ ਸਾਧ ਸੰਗਤ ਜੀ ਜਿਨ੍ਹਾਂ ਦੇ ਅੰਦਰ ਸਤਿਗੁਰੂ ਦੇ ਪ੍ਰਤੀ ਗੁਰੂ ਦੇ ਦਰਸ਼ਨਾਂ ਦੀ ਤਾਂਘ ਹੈ। ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਨਾਨਕ ਤਾਂ ਕੇ ਬਲ ਬਲ ਜਾਸਾ। ਉਹ ਤੋਂ ਸਦਕੇ ਜਾਂਦੇ ਆ। ਗੁਰੂ ਮਹਾਰਾਜ ਕਿਰਪਾ ਕਰਨ ਆਪ ਜੀ ਤੇ ਇਸੇ ਤਰ੍ਹਾਂ ਸਤਿਗੁਰ ਰਹਿਮਤ ਭਰੇ ਹੱਥ ਰੱਖਣ, ਆਪ ਜੀ ਦੇ ਸਤਿਗੁਰੂ ਜੀ ਨੇਮ ਦੇ ਵਿੱਚ ਵਾਧੇ ਬਖਸ਼ਿਸ਼ ਕਰਨ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।